ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਮੈਂ ਇਸ ਟਾਈਮ ਖੜ੍ਹਾ ਭਰਾਵੋ ਆਤਰ ਸਿੰਘ ਵਾਲੇ ਧਨੌਲਾ ਰੋਡ ਦੇ ਉੱਪਰ। ਜਿਵੇਂ ਆਪਾਂ ਪਹਿਲਾਂ ਪੁਰਾਣੇ ਜਿਹੜੇ ਮਤਲਬ ਆਪਣੇ ਬਜ਼ੁਰਗ ਸੀਗੇ ਜੀ, ਉਹ ਮਤਲਬ ਰਾਹ ਸਾਫ਼ ਕਰਦੇ ਸੀਗੇ। ਸਾਰਾ ਨਗਰ ਇਕੱਠਾ ਹੋ ਕੇ, ਇਕੱਠੇ ਹੋ ਕੇ ਰਾਹ 'ਚ ਕਰਾਹ ਮਾਰਨਾ, ਜਿੱਥੇ ਕੋਈ ਟੋਏ ਮਤਲਬ ਹੁੰਦੇ ਵਗੈਰਾ ਉਹ ਭਰਨੇ ਤੇ ਕੰਡੇ ਵੀ ਚੁੱਕਣੇ। ਅੱਜ ਭਰਾਵੋ ਉਹਦੀ ਇੱਕ ਜਾਗਦੀ ਜਿਉਂਦੀ ਮਿਸਾਲ ਆ ਆਤਰ ਸਿੰਘ ਵਾਲੇ ਤੋਂ। ਮੈਂ ਦੋ ਤਿੰਨ ਵਾਰੀ ਲੰਘਿਆ, ਮੇਰਾ ਮਨ ਕਰਿਆ ਵੀ ਮੈਂ ਵੀਡੀਓ ਬਣਾਵਾਂ ਯਾਰ, ਪਾਵਾਂ ਇਹ, ਨਾ ਤੁਹਾਨੂੰ ਰਸਤਾ ਦਿਖਾਵਾਂ ਵੀ ਕਿੰਨਾ ਸੋਹਣਾ ਉਪਰਾਲਾ ਗੁਰੂ ਸਾਹਿਬ ਵੱਲੋਂ ਉਹਨਾਂ ਨੂੰ, ਮਤਲਬ ਵਧੀਆ ਗੱਲ ਆ ਵੀ ਮਹਾਰਾਜ ਵੱਲੋਂ ਉਹਨਾਂ ਨੂੰ ਮਤਲਬ ਬੁੱਧੀ ਬਖਸ਼ੀ ਆ ਮਹਾਰਾਜ ਨੇ। ਗੁਰਸਿੱਖ ਪਰਿਵਾਰ ਆ। ਤੁਹਾਨੂੰ ਭਰਾਵੋ ਦਿਖਾਉਣਾ ਮੈਂ ਵੀ ਕਿੰਨਾ ਸੋਹਣਾ ਉਪਰਾਲਾ ਕਰਿਆ ਭਰਾਵੋ। ਸਾਰਿਆਂ ਦਾ ਫਰਜ਼ ਬਣਦਾ ਵੀ ਆਪਾਂ ਆਪੋ ਆਪਣੇ ਮੱਥਿਆਂ ਤੇ ਇਹ ਉਪਰਾਲਾ ਕਰੀਏ, ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਜਾਂ ਹੁਣ ਵੀ ਜਿਹੜੇ ਐਕਸੀਡੈਂਟ ਨੇ, ਅੱਜ ਮੌਤ ਦਰ ਜਿਹੜੀ ਐਕਸੀਡੈਂਟ ਦੇ ਵਿੱਚ ਵੱਧ ਰਹੀ ਆ, ਉਹਦੇ ਵਿੱਚ ਕੋਈ ਨਾ ਕੋਈ ਆਪਾਂ ਆਪਦਾ ਸਹਿਯੋਗ ਪਾ ਕੇ ਉਹਨੂੰ ਘਟਾ ਸਕੀਏ। ਆਹ ਦੇਖੋ ਭਰਾਵੋ, ਸੜਕ ਦਾ ਜਿਹੜਾ ਥਾਂ ਹੁੰਦਾ ਉਹ 9 ਫੁੱਟ ਹੁੰਦਾ। ਬਾਈ ਹੁਣਾਂ ਨੇ 10 ਫੁੱਟ ਥਾਂ ਛੱਡਿਆ ਹੋਇਆ, 1 ਫੁੱਟ ਵੱਧ ਹੀ ਆ ਤੇ ਨਾਲ ਮਿੱਟੀ ਲਾਈ ਵੀ ਆ। ਕੋਈ ਇਹਦੇ ਵਿੱਚ ਇਹਨਾਂ ਨੇ ਮਤਲਬ ਭਣੀ ਨਹੀਂ ਬਣਾਈ ਵੀ ਜਿਹੜਾ ਸੜਕ ਤੇ ਪਾਣੀ ਉਹ ਸਾਡੇ ਖੇਤਾਂ 'ਚ ਜਾਊਗਾ। ਹੁਣ ਤੁਹਾਨੂੰ ਅੱਗੇ ਦਿਖਾਉਣਾ ਭੁੱਖਾ ਕਿਸਾਨ, ਜਿਹੜੇ ਭੁੱਖੇ ਹੁੰਦੇ ਨੇ। ਦੇਖੋ, ਆਹ ਤਾਂ 10 ਫੁੱਟ ਜਗ੍ਹਾ ਗਈ, ਅੱਗੇ ਦੇਖੋ ਤੁਸੀਂ, ਆਹ ਦੇਖੋ, ਆਹ ਦੇਖੋ ਤੁਸੀਂ, 3 ਫੁੱਟ ਜਗ੍ਹਾ ਭਰਾਵੋ ਮਸਾਂ ਛੱਡੀ ਵੀ ਆ। ਦੇਖੋ, ਆਹ ਬਾਈ ਹੁਣਾਂ ਦਾ ਖੇਤ ਆ ਗਿਆ, ਦੇਖੋ ਸਾਹਮਣੇ ਜੀ। ਬਾਈ ਹੁਣਾਂ ਨੇ 10-10 ਫੁੱਟ ਥਾਂ ਛੱਡਿਆ ਹੋਇਆ ਜੀ। ਉਹ ਉੱਧਰ ਤੱਕ ਥੋੜੀ ਨਿਗਾਹ ਮਰਵਾਈਏ, ਬਾਈ ਹੁਣਾਂ ਨੇ ਸਪੈਸ਼ਲ ਮਿੱਟੀ ਪਵਾਈ ਆ। ਇੱਕ ਪਾਸੇ ਤੁਸੀਂ ਆਹ ਚੀਜ਼ ਦੇਖੋ ਜੀ, ਦੂਸਰੇ ਪਾਸੇ ਕੰਢਾ ਉਹ ਦੇਖੋ ਜੀ, ਉਧਰ 3 ਫੁੱਟ ਜਗ੍ਹਾ ਵੀ ਨਹੀਂ ਹੈਗੀ, 2 ਫੁੱਟ ਜਗ੍ਹਾ ਮਸਾਂ, 2.5 ਫੁੱਟ ਜੀ। ਤੁਹਾਡੀ ਬਾਕੀ ਮੈਂ ਬਾਈ ਨਾਲ ਗੱਲ ਕਰਾਉਣਾਗਾ। ਬਾਈ, ਇਹ ਕਿਵੇਂ ਤੁਹਾਡੇ ਮਨ ਦੇ ਵਿੱਚ ਆਈਡੀਆ ਆਇਆ?
ਇਹ ਤਾਂ ਥਾਂ ਥੋੜਾ ਜਿਹਾ ਘੱਟ ਸੀ, ਅਸੀਂ ਪਟੇ ਵਾਲੀ ਮਸ਼ੀਨ ਲਾ ਕੇ ਮਿੱਟੀ ਪਾਤੀ ਵੀ ਕਈ ਵਾਰ ਨਫਾ ਨੁਕਸਾਨ ਹੋ ਜਾਂਦਾ ਹੈ। ਤੇ ਜਿਹੜੇ ਪੁਰਾਣੇ ਟਾਈਮਾਂ ਦੇ ਵਿੱਚ ਵੀ ਆਪਾਂ ਰਾਹ ਸਾਫ਼ ਕਰਦੇ ਸੀ, ਉਸ ਕਰਕੇ ਵੀ ਨਫਾ ਨੁਕਸਾਨ ਨਹੀਂ ਹੁੰਦਾ, ਉਹਦਾ ਕਰਕੇ ਵੀ ਅਸੀਂ ਵੀ ਇਹ ਸੋਚ ਕੇ ਮਿੱਟੀ ਪਾਤੀ।
ਠੀਕ ਹੈ ਬਾਈ ਜੀ, ਠੀਕ ਹੈ ਜੀ। ਸੋ ਮਹਾਰਾਜ ਤੁਹਾਨੂੰ ਤੰਦਰੁਸਤੀ ਬਖਸ਼ੇ। ਤੇ ਹੋਰ ਭਰਾਵੋ, ਤੁਸੀਂ ਕੀ ਹੋਰ ਲੋਕਾਂ ਨੂੰ, ਕਿਸਾਨਾਂ ਨੂੰ ਮੈਸੇਜ ਲਾਉਣਾ ਚਾਹੁੰਦੇ ਹੋ ਜੀ?
ਹੋਰ ਮੈਂ ਤਾਂ ਕਿਸਾਨ ਵੀਰਾਂ ਨੂੰ ਇਹੀ ਕਹਿਣਾ ਵੀ ਜਿਹਦੇ ਮਾੜਾ ਮੋਟਾ ਥਾਂ ਘਟਦਾ ਹੈਗਾ, ਉਹ ਆਪਦੇ ਥਾਂ ਦੇ ਵਿੱਚ ਮਿੱਟੀ ਲਾਵੇ ਤੇ ਸਾਫ਼ ਕਰੇ।
ਠੀਕ ਹੈ ਭਰਾਵਾ, ਧੰਨਵਾਦ ਜੀ।
ਠੀਕ ਹੈ ਜੀ।